ਕੀ ਆ ਦਾਦੀ, ਸਾਡੀ ਕੁੜੀਆਂ ਦੀ ਕਿਹੜੀ ਜ਼ਿੰਦਗੀ ਆ? ਕੀ ਹੋਇਆ ਪੁੱਤ? ਨਾ ਮਰਜ਼ੀ ਨਾਲ ਕਿਤੇ ਆ ਸਕਦੇ ਆ, ਨਾ ਜਾ ਸਕਦੇ ਆ। ਬਸ ਘਰ ਸਾਂਭੋ, ਨਿਆਣੇ ਸਾਂਭੋ, ਬੁਢਾਪੇ ਤੱਕ ਚੈਨ ਨੀ ਆ ਔਰਤ ਨੂੰ। ਮੁੰਡਿਆਂ ਦੀ ਜ਼ਿੰਦਗੀ ਵਧੀਆ ਏ, ਜਿੱਥੇ ਮਰਜ਼ੀ ਆਓ ਜਾਓ, ਕੋਈ ਨੀ ਪੁੱਛਦਾ। ਪੁੱਤ, ਦੂਜੇ ਦੀ ਥਾਲੀ 'ਚ ਲੱਡੂ ਵੱਡਾ ਹੀ ਲੱਗਦਾ। ਬਚਪਨ ਤੋਂ ਹੀ ਸੱਟਾਂ ਖਾਣ ਵਾਲੇ ਮੁੰਡੇ ਰੋਣਾ ਅੰਦਰੋਂ ਅੰਦਰੀ ਘੁੱਟ ਲੈਂਦੇ ਆ, ਕਿਉਂਕਿ ਮੁੰਡਿਆਂ ਨੂੰ ਕਿਹੜਾ ਕੁਛ ਹੁੰਦਾ, ਹਨਾ? ਫੇਰ ਜਦੋਂ ਥੋੜੇ ਜਿਹੇ ਵੱਡੇ ਹੁੰਦੇ ਆ ਤਾਂ ਪੜ੍ਹਾਈ ਦਾ ਬੋਝ ਮੋਢਿਆਂ ਤੇ ਰੱਖਿਆ ਜਾਂਦਾ ਕਿ ਪੜ੍ਹੂਗੇ ਤਾਂ ਨੌਕਰੀ ਮਿਲੂ ਤੇ ਵਿਆਹ ਹੋਊ, ਤੇ ਪਰਿਵਾਰ ਦੀ ਗਰੀਬੀ ਦੂਰ ਕਰਨ ਦੀ ਜ਼ਿੰਮੇਵਾਰੀ ਵੀ ਇਹਨਾਂ ਦੇ ਹੀ ਸਿਰ ਤੇ ਮੜ੍ਹੀ ਜਾਂਦੀ। ਬਸ ਫੇਰ ਸਾਰਿਆਂ ਦੀਆਂ ਇੱਛਾਵਾਂ ਪੂਰੀਆਂ ਕਰਦੇ ਕਰਦੇ ਆਪਣੀਆਂ ਭੁੱਲ ਜਾਂਦੇ ਆ। ਜ਼ਿੰਮੇਵਾਰੀਆਂ ਦਾ ਬੋਝ ਦੀਵਿਆਂ ਤੱਕ ਸਾਥ ਨਹੀਂ ਛੱਡਦਾ। ਦੁੱਖ ਤਾਂ ਇਹਨਾਂ ਨੂੰ ਵੀ ਬਹੁਤ ਨੇ ਪੁੱਤ, ਪਰ ਕਿਸੇ ਨੂੰ ਦੱਸ ਨਹੀਂ ਸਕਦੇ, ਅੰਦਰੋਂ ਅੰਦਰੀ ਰੋ ਲੈਂਦੇ ਆ। ਤੁਸੀਂ ਤਾਂ ਫੇਰ ਆਪਣੇ ਹਮਸਫਰ ਤੋਂ ਉਮੀਦ ਰੱਖ ਲੈਂਦੇ ਆ ਪੁੱਤ, ਪਰ ਇਹ ਕਿਹਨਾਂ ਤੋਂ ਉਮੀਦ ਰੱਖਣ? ਜੇ ਮਾਪਿਆਂ ਤੋਂ ਰੱਖਦੇ ਆ ਤਾਂ ਲੋਕੀ ਕਹਿੰਦੇ ਮਾਪਿਆਂ ਸਿਰੋਂ ਖਾਂਦਾ, ਤੇ ਜੇ ਘਰ ਵਾਲੀ ਤੋਂ ਰੱਖਦੇ ਆ ਤਾਂ ਫੇਰ ਕਹਿੰਦੇ ਤੀਵੀਂ ਦੀ ਕਮਾਈ ਖਾਂਦਾ। ਪੁੱਤ, ਮਰਦ ਹੋਣਾ ਸੌਖਾ ਨਹੀਂ ਹੁੰਦਾ।